ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹਾਦਤ ਨੂੰ ਪੂਰੀ ਦੁਨੀਆ ਸਲਾਮ ਕਰ ਰਹੀ ਹੈ। ਪੰਜਾਬ 'ਚ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਸੂਬਾ ਪੱਧਰੀ ਸਮਾਗਮ ਦਾ ਪ੍ਰਬੰਧ ਕੀਤਾ ਗਿਆ, ਫਿਰੋਜ਼ਪੁਰ ਦੇ ਹੁਸੈਨੀਵਾਲਾ 'ਚ ਅਤੇ ਨਵਾਂ ਸ਼ਹਿਰ ਦੇ ਖਟਕੜ ਕਲਾਂ 'ਚ। ਹੁਸੈਨੀਵਾਲਾ 'ਚ ਸੂਬਾ ਪੱਧਰੀ ਸਮਾਗਮ ਦੌਰਾਨ ਦੇਸ਼ ਦੀ ਪੰਜਵੀਂ ਅਮਰਜੋਤੀ ਜੋਤ ਵੀ ਜਗਾਈ ਗਈ। ਸ਼ਹੀਦਾਂ ਸਾਹਮਣੇ ਨਤਮਸਤਕ ਹੋਣ ਪਹੁੰਚੇ ਡਿਪਟੀ ਸੀਐਮ ਸੁਖਬੀਰ ਬਾਦਲ ਤੇ ਪੰਜਾਬ ਬੀਜੇਪੀ ਦੇ ਪ੍ਰਧਾਨ ਕਮਲ ਸ਼ਰਮਾ। ਮੌਕਾ ਤਾਂ ਸੀ ਸ਼ਹੀਦਾਂ ਨੂੰ ਪ੍ਰਣਾਮ ਕਰਨ ਦਾ, ਪਰ ਹੁਸੈਨੀਵਾਲਾ 'ਚ ਵੀ ਸਿਆਸੀ ਤੀਰ ਜੰਮ ਕੇ ਚੱਲੇ। ਆਮ ਆਦਮੀ ਪਾਰਟੀ ਦੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਜੰਮ ਕੇ ਵਰੇ। ਉਹਨਾਂ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਜੰਮ ਕੇ ਕੋਸਿਆ।
ਕੇਜਰੀਵਾਲ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਇੱਥੇ ਆ ਕੇ ਕਹਿੰਦਾ ਕਿ ਪਾਣੀ ਐਸਵਾਈਐਲ ਨੂੰ ਆਪਣਾ ਮਿਲਣਾ ਚਾਹੀਦਾ ਪੰਜਾਬ, ਦਿੱਲੀ ਜਾ ਕੇ ਕਹਿ ਗਏ ਕਿ ਪੰਜਾਬ ਨੂੰ ਨਹੀਂ, ਦੂਜੇ ਸੂਬਿਆਂ ਨੂੰ ਮਿਲਣਾ ਚਾਹੀਦਾ ਹੈ। ਦੋਗਲੀ ਨੀਤੀ ਨਹੀਂ ਚੱਲੂਗੀ। ਉਹਨਾਂ ਦੀ ਨੀਤੀ ਇਕੱਲੀ ਸਰਕਾਰ ਬਣਾਉਣ ਦੀ ਹੈ, ਪੰਜਾਬ ਦੀ ਪ੍ਰਤੀ ਉਹਨਾਂ ਦਾ ਕੋਈ ਪਿਆਰ ਨਹੀਂ। ਆਹੀ ਗੱਲ ਤੇ ਸਮਝ ਆ ਗਿਆ, ਦੋਗਲੀ ਨੀਤੀ।